ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ ਐਸਐਟੀਆਂ ਬਣਾਉਣੀ ਪੈ ਰਹੀ ਹੈ ਵੀਰੋ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਹੈ ਜੀ ਐਸਐਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਪੇਲ ਨਹੀਂ ਮਿਲ ਰਹੀ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਲਹਿਣਾ ਪੈ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਵੀਰ ਵੱਲ ਦਾ ਸਿਪਾਈ ਹਾਂ ਕਿੰਨਾ ਕੋ ਮੱਥਾ ਲਾਉਣ ਬਾਰੇ 14 ਦਿਨੋਂ ਕੋਈ ਚੈਲੰਜ ਹੁਣੇ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰੀ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਇਫਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਜਿਹਨੂੰ ਮਰਜੀ ਮaaf ਕਰ ਦੋ ਜਦੋਂ ਚਾਹੁੰਦਿਆ ਜੀ ਵੀ ਮਰਜੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਅੱਜ ਆਪਾਂ ਪੰਜਾਬ ਦੇ ਸਰਬੱਤ ਦਾ ਭਲਾ ਮੰਗਣ ਵਾਲੇ ਵਾਸੀ ਆਂ ਹਰ ਰੋਜ ਲੱਖਾਂ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਐ ਸਾਡਾ ਸ਼ਬਦ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਅੱਜ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਬਹਿਸ ਚੱਲ ਰਹੀ ਹੈ ਕਿ ਜੀ 328 ਸਰੂਪ ਕਿੱਧਰ ਗਏ ਐਸਆਈਟੀ ਬਣਾਉਣੀ ਪੈ ਰਹੀ ਆ ਵੀਰੋ ਦੁੱਖ ਨਾਲ ਕਹਿਣਾ ਪੈ ਰਿਹਾ ਇਹ ਹੈ ਜੀ ਐਸਆਈਟੀਆਂ ਬਣਾਉਣ ਦੀ ਲੋੜ ਨਹੀਂ ਪੈਣੀ ਚਾਹੀਦੀ ਸੀ ਕਿ ਸਾਡੇ ਗੁਰੂ ਆਪਣੇ ਸਾਡੇ ਬਾਪੂ ਨੂੰ ਲੱਭਣ ਵਾਸਤੇ ਵੀ ਕਿੱਧਰ ਚਲਾ ਗਿਆ ਸਾਡਾ ਬਾਪੂ ਕਿਹਨੂੰ ਦੇਤਾ ਇਹਨਾਂ ਨੇ ਤੇ ਉਹਨੂੰ ਲੱਭਣ ਵਾਸਤੇ ਸਾਨੂੰ ਐਸਆਈਟੀ ਬਣਾਉਣੀ ਪੈ ਰਹੀ ਹੈ ਇਹਦੀ ਲੋੜ ਪੈਣੀ ਨਹੀਂ ਚਾਹੀਦੀ ਸੀ ਉਹਦੀ ਮਾਣ ਮਰਿਆਦਾ ਦਾ ਖਿਆਲ ਰੱਖਣ ਵਾਸਤੇ ਐਸਆਈਟੀ ਬਣਾਉਣੀ ਪੈ ਰਹੀ ਹੈ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਹਾਂ ਅਸੀਂ ਹਰ ਧਾਰਮਿਕ ਸਥਾਨ ਦਾ ਸਤਿਕਾਰ ਕਰਦੇ ਹਾਂ ਪਰ ਗੁਰੂ ਸਾਹਿਬ ਦੀ ਮਾਣ ਮਰਿਆਦਾ ਕਾਇਮ ਰੱਖਣ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਾਰੀ ਕੀ ਕਰੇ ਕਿਉਂਕਿ ਉਹਦੇ ਪ੍ਰਧਾਨ ਨੂੰ ਅਕਾਲੀ ਦਲ ਦੇ ਪ੍ਰਬੰਧ ਕਰਨ ਤੋਂ ਬੇਲ ਨਹੀਂ ਮਿਲ ਰਹੀ ਉਹਨੂੰ ਮਾਗੀ ਮੇਲੇ ਤੇ ਪ੍ਰਬੰਧ ਕਰਨੇ ਪੈਂਦੇ ਨੇ ਅਕਾਲੀ ਦਲ ਦੀ ਰੈਲੀ ਵਾਸਤੇ ਫਿਰ ਆਪ ਉਹ ਸਟੇਜ ਤੋਂ ਬੋਲਣਾ ਪੈਂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਆਪ ਬੋਲਣਾ ਪੈਂਦਾ ਹੈ ਪੋਲੀਟੀਕਲ ਰਾਜਨੀਤਿਕ ਮੈਨੂੰ ਬੜੀ ਖੁਸ਼ੀ ਹੁੰਦੀ ਮੇਰਾ ਸੀਨਾ ਚੌੜਾ ਹੁੰਦਾ ਜੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪਰ ਦੁੱਖ ਨਾ ਕਹਿਣਾ ਪੈ ਰਿਹਾ ਕਿ ਸ਼ਰੋਮਣੀ ਗੁਰਦੁਆਰਾ ਪਤਨਮ ਕੰਡਿਦਾ ਕੋ ਪ੍ਰਧਾਨ ਕਹਿ ਰਿਹਾ ਕਿ ਮੈਂ ਸੁਖਬੀਰ ਬਾਦਲ ਦਾ ਸਿਪਾਈ ਹਾਂ ਲੈ ਦੱਸੋ ਯਾਰ ਗੁਰੂ ਗੋਬਿੰਦ ਸਿੰਘ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਤੱਕ ਗੁਰੂ ਦਾ ਸਿਪਾਈ ਹੁੰਦਾ ਪ੍ਰਧਾਨ ਬਣਨ ਤੋਂ ਬਾਅਦ ਕਿਸੇ ਬੰਦੇ ਦਾ ਸਿਪਾਈ ਕਿਵੇਂ ਬਣ ਗਿਆ ਵੀ ਉਹ ਜਿਹਦਾ ਜਰਨੈਲ ਹੀ ਸੁਖਬੀਰ ਬਾਦਲ ਹੈ ਤੇ ਉੱਥੇ ਤੇ ਪਰ ਆਹੀ ਪ੍ਰਬੰਧ ਹੋਣਗੇ ਹੈ ਜਾਂ ਕੁਝ ਹੋਊਗਾ ਫਿਰ ਸੋ ਵੀਰੋ ਬੜੇ ਮਾਣ ਸਤਿਕਾਰ ਨਾਲ ਗੁਰੂ ਸਾਹਿਬ ਨੂੰ ਆਪਾਂ ਮੱਥਾ ਟੇਕਣ ਵਾਲੇ ਬੰਦੇ ਆ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਵਾਲੇ ਬੰਦੇ ਆ ਨਿਸ਼ਾਨ ਸਾਹਿਬ ਦੂਰੋਂ ਵੀ ਨਜ਼ਰ ਆ ਜੇ ਗੱਡੀ ਚੋਂ ਹੀ ਮੱਥਾ ਟੇਕ ਦਿੰਦੇ ਆ ਸਿਰ ਝੁੱਕ ਜਾਂਦਾ ਸਿਖਾਇਆ ਹੀ ਸਾਨੂੰ ਇਹ ਹੈ ਪਰ ਜਿਹੜੇ ਇਦਾਂ ਮਾਣ ਮਰਿਆਦਾ ਨੂੰ ਵੀ ਸਿਆਸਤਾਂ ਕਰਦੇ ਆ ਉਤੇ ਇਹ ਇਹ ਬਹੁਤ ਦੁੱਖ ਦੀ ਗੱਲ ਆ ਸਾਡੇ ਵੱਲੋਂ ਸਾਰੇ ਧਾਰਮਿਕ ਸਥਾਨ ਪਵਿੱਤਰ ਨੇ ਸਾਰਿਆਂ ਦੇ ਸੀ ਕਦਰ ਕਰਦੇ ਆ ਪਰ ਮਾਣ ਮਰਿਆਦਾ ਉਹ ਕਾਇਮ ਰੱਖਣੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਰਬੋੱਚ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਉਸੇ ਦਿਨ ਰਾਸ਼ਟਰਪਤੀ ਨੇ ਆਉਣਾ ਸੀਗਾ ਦਿਨੇ ਰਾਸ਼ਟਰਪਤੀ ਆਏ ਸੀ ਸਾਡੇ ਦੇਸ਼ ਦੇ ਰਾਸ਼ਟਰਪਤੀ ਤੇ ਮੈਨੂੰ ਉਸੇ ਦਿਨ ਉਹਨਾਂ ਨੇ ਉੱਥੇ ਬੁਲਾਇਆ ਸੀਗਾ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਅਕਾਲ ਤਖਤ ਸਾਹਿਬ ਨੂੰ ਚੁਣਿਆ ਕਿਉਂਕਿ ਸਾਡੇ ਲਈ ਸਭ ਤੋਂ ਵੱਡਾ ਸ਼੍ਰੀ ਕਾਲ ਤਖਸਾਲ ਹੈ ਸਾਡੇ ਲਈ ਰਾਸ਼ਟਰਪਤੀ ਬਹੁਤ ਵੱਡਾ ਹਦਾ ਮੈਂ ਕੋਈ ਉਹਨਾਂ ਦਾ ਕੋਈ ਨਿਰਾਦਰ ਨਹੀਂ ਕਰਦਾ ਪਰ ਜੇ ਜੇ ਸਾਨੂੰ ਦੋਨਾਂ ਚੋਂ ਇੱਕ ਚੁਣਨਾ ਪੈ ਜੇ ਉਸੇ ਦਿਨ ਤਾਂ ਅਸੀਂ ਫਿਰ ਅਕਾਲ ਤਖਸਾਲ ਚੁਣਿਆ ਤੁਹਾਡੇ ਸਾਹਮਣੇ ਚੁਣਿਆ ਸੋ ਇਸ ਕਰਕੇ ਵੀਰੋ ਉਦੋਂ ਵੱਡੇ ਤਾਂ ਕੋਈ ਸੰਸਥਾ ਹੀ ਹੈ ਨਹੀਂ ਉਦੋਂ ਵੱਡਾ ਤਾਂ ਕੋਈ ਤਖਤ ਹੀ ਹੈ ਨਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਤਖਤ ਬਣਾਇਆ ਸੀ ਮੇਰੀ ਪੀਰੀ ਤੇ ਇਹ ਉਦੋਂ ਉਦੋਂ ਉਹ ਉਹਦੇ ਨਾਲ ਕੋਈ ਮੱਥਾ ਲਾਉਣ ਬਾਰੇ ਜਾਂ ਉਹਦੇ ਨਾਲ ਕੋਈ ਚੈਲੰਜ ਹੁਣੇ ਧਰਮ ਤੇ ਸਿਆਸਤਾਂ ਕਰਦੇ ਆ ਮੇਰਾ ਨਾਮ ਬਦਨਾਮ ਕਰ ਜਾਂਦੇ ਇਹਨੇ ਮੱਥਾ ਲਾ ਲਿਆ ਯਾਰ ਮੈਂ ਮੱਥਾ ਲਾਉਣ ਦੀ ਔਕਾਤ ਰੱਖਦਾ ਮੈਂ ਮੱਥਾ ਲਾਉਣ ਦੀ ਹਿੰਮਤ ਰੱਖਦਾ ਨਹੀਂ ਹੋ ਸਕਦਾ ਜੀ ਕਦੇ ਵੀ ਨਹੀਂ ਹੋ ਸਕਦਾ ਮੱਥਾ ਇਹਨਾਂ ਨੇ ਲਾਇਆ ਸੀ ਜਦੋਂ ਚਾਹੁੰਦਿਆ ਜਹੇਦਾਰ ਬਦਲ ਦੋ ਜਦੋਂ ਚਾਹੁੰਦਿਆ ਜਹੇਦਾਰ ਨੂੰ ਘਰੇ ਬੁਲਾ ਲਓ ਜਦੋਂ ਚਾਹੁੰਦਿਆ ਜਿਹਨੂੰ ਮਰਜ਼ੀ ਮਾਫ ਕਰ ਦੋ ਜਦੋਂ ਚਾਹੁੰਦਿਆ ਜੀ ਵੀ ਮਰਜ਼ੀ ਮਾਫੀ ਕੈਨਸਲ ਕਰ ਦੋ ਮੱਥਾ ਇਹਨਾਂ ਨੇ ਲਾਇਆ ਹੋਇਆ ਉਹ ਗੁਰੂ ਫਿਰ ਨਵੇੜੀ ਵੀ ਜਾਂਦਾ ਗੁਰੂ ਫਿਰ ਨਵੇੜੀ ਜਾਂਦਾ ਨਾ ਕਿਸ ਨੂੰ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਗੁਰੂ ਦਾ ਸਿਪਾਈ ਹੋਣਾ ਚਾਹੀਦਾ ਸੀ ਤਸਕਵੀਰ ਬਾਲਲ ਦਾ ਸਪਾਈ ਬਿਠਾ ਲੱਖਿਆ ਫਿਰ ਇਹੋ ਜਿਹਾ ਕੁਝ ਹੀ ਹੋਊਗਾ ਮੈਂ ਤਾਂ ਕਹਿਣਾ ਕਿ ਧਾਮੀ ਸਾਹਿਬ ਤੁਹਾਨੂੰ ਹੱਕ ਹੈ ਕਿ ਤੁਸੀਂ ਰਾਜਨੀਤਿਕ ਤੌਰ ਤੇ ਜਿਹੜੀ ਮਰਜ਼ੀ ਪਾਰਟ ਨੇ ਜਾ ਸਕਦੇ ਹੋ ਪਰ ਕਿਰਪਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਛੱਡ ਦਿਓ ਅਸਤੀਫਾ ਦੇ ਦਿਓ ਤੇ ਉਸ ਤੋਂ ਬਾਅਦ ਜਿੱਦੀ ਨਾਲ ਮਰਜ਼ੀ ਚੱਲ ਜਾਓ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਤੁਸੀਂ ਬੋਲ ਰਹੇ ਹੋ ਸਟੇਜ ਤੋਂ ਕਿ ਗੱਡੀ ਚ ਬਿਸਤਰੇ ਰੱਖ ਲੋ ਗੱਡੀਆਂ ਚ 2027 ਚ ਸੁਖਵੀਰ ਬਾਦਲ ਨੂੰ ਮੁੱਖ ਮੰਤਰੀ ਬਣਾਣਾ ਹੈ ਇਹਦਾ ਮਤਲਬ ਤੁਸੀਂ ਐਂ ਕਹਿ ਰਹੇ ਹੋ ਕਿ ਬਿਸਤਰੇ ਰੱਖ ਲੋ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਣਾ ਹੈ ਫਿਰ ਗੋਲੀਆਂ ਚੱਲਣਗੀਆਂ ਫਿਰ ਡੀਜੀਪੀ ਜਿਹੜਾ ਸਮੇਸ਼ ਸੈਣੀ ਲਾਉਣਾ ਹੈ ਤੁਸੀਂ ਐਂ ਕਹਿ ਰਹੇ ਹੋ ਫਿਰ ਇਹਦਾ ਮਤਲਬ ਫਿਰ ਬੇਅਦਬੀਆਂ ਦਾ ਮਾਹੌਲ ਬਣਾਉਂਗੇ ਐਂ ਕਹਿ ਰਹੇ ਹੋ ਤੁਸੀਂ ਉਹਨੂੰ ਕੁਝ ਦਿਨ ਪਹਿਲਾਂ ਤਾਂ ਉਹਨੂੰ ਤੁਸੀਂ ਅਕਾਲ ਤਖਤ ਸਭ ਤੇ ਬੁਲਾ ਕੇ ਤਨਖਾਹ ਲਈ ਹੈ ਉਹ ਤੋਂ ਬਾਅਦ ਫੇਰ ਮੋਕਰ ਗਿਆ ਕਹਿੰਦਾ ਮੈਂ ਤਾਂ ਉੱਥੇ ਐਵੇਂ ਕਹਤਾ ਸੀ ਯਾਰ ਇੱਕ ਪ੍ਰਮਾਤਮਾ ਹੀ ਦੇਖੂਗਾ ਜੀ ਦੇਖੋ ਇਹ ਤਾਂ ਇਹ ਤਾਂ ਉਸੇ ਕਚੈਰੀ ਚ ਨਵੇੜੇ ਹੋਣੇ ਆ ਉੱਥੇ ਅਮਲਾਂ ਦੇ ਹੁੰਦੇ ਨੇ ਨਵੇੜੇ ਕਿਸੇ ਨਹੀਂ ਤੇਰੀ ਜਾਤ ਪੁੱਛਣੀ ਉੱਥੇ ਅਮਲਾਂ ਦੇ ਨਵੇੜੇ ਹੋਣਗੇ ਅਮਲ ਮਾੜੇ ਨੇ ਤਾਂ ਨਵੇੜੇ ਮਾੜੇ ਹੋ ਜਾਣਗੇ ਅਮਲ ਚੰਗੇ ਨੇ ਨਵੇੜੇ ਚੰਗੇ ਹੋ ਜਾਣਗੇ ਸੋ ਵੀਰੋ ਆਹ ਥੋੜਾ ਇਲਾਕਾ ਇੰਨਾ ਦਬਿਆ ਹੋਇਆ ਇਲਾਕਾ ਸੀ ਮੈਂ ਸੋਚਦਾ ਸੀਗਾ ਵੀ ਯਾਰ ਕਦੇ ਇਹ ਇਲਾਕੇ ਦਾ ਛੁੜਕਾਰਾ ਹੋ ਜਾਊਗਾ ਇਹਨਾਂ ਤੋਂ ਜਾਲਮਾਂ ਤੋਂ ਕੌਣ ਨੇ ਇਹ ਜਿਨ੍ਹਾਂ ਨੇ ਜਲਿਆਂ ਵਾਲੇ ਬਾਗ ਵਾਲੇ ਸਾਕੇ ਵਾਲੇ ਦਿਨ ਰੋਟੀ ਖਵਾਈ ਸੀ ਇੱਕ ਦਿਨ ਪਹਿਲਾਂ ਖਵਾ ਦਿੰਦੇ ਨਾ ਮੰਨ ਲੈਂਦਾ ਇਹ ਵੀ ਕਹਿ ਦਿੰਦੇ ਵੀ ਸਾਨੂੰ ਕਿਹੜਾ ਪਤਾ ਸੀ ਅਗਲੇ ਦਿਨ ਆ ਕਾਰਾ ਕਰ ਦੂਗਾ ਕਾਰਾ ਕਰਨ ਤੋਂ ਬਾਅਦ ਰੋਟੀ ਖਵਾਈ ਹੈ ਮੇਰੇ ਵੀਰੋ ਇਹਦਾ ਮਤਲਬ ਪਤਾ ਸੀ ਪੱਕਾ ਪਤਾ ਸੀ ਵੀ ਕੀ ਕਰਕੇ ਆਇਆ ਉਹ ਆ ਉਹਨਾਂ ਬੰਦਿਆਂ ਨੂੰ ਆਪਾਂ ਉਹ ਬੋਟਾ ਬੂਟਾ ਪਵਾਉਂਦੇ ਤਾਂ ਕਾਨੂੰਨ ਸੀ ਉਹ ਤਾਂ ਬਸ ਤੱਕ ਹੀ ਕਰਦੇ ਸੀ ਸੋ ਵੀਰੋ تنਵੀਰ ਬੈਠਾ ਹੈ تنਵੀਰ ਇੱਕ ਮਿੰਟ ਇਧਰ تنਵੀਰ ਗੱਲ ਬੈਠ ਅੱਜ ਇਹਨੇ ਕਿਹਾ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਹੈ ਮੇਰੇ ਇਲਾਕੇ ਨੂੰ ਆ ਚਾਹੀਦਾ ਸਾਰਾ ਤੇਰਾ ਹੋ ਜਾਊਗਾ ਤੇ ਨਾਲ ਇਹਨੇ ਕਿਹਾ ਕਹਿੰਦਾ ਬਾਕੀ ਫਿਰ 2027 ਦੀ ਸਰਕਾਰ ਬਣਨ ਤੋਂ ਬਾਅਦ ਮੰਗ ਲਾਂਗੇ ਮੈਂ ਸੋਚਿਆ ਮੈਂ ਕਿਹਾ ਯਾਰ ਮੰਗ ਪੱਤਰ ਹੀ ਦਿੰਦੇ ਰਹੋਗੇ ਫੈਸਲੇ ਲੈਣ ਵਾਲੇ ਨਹੀਂ ਬਣਨਾ ਵੀ ਬਾਕੀ ਬਾਅਦ ਦੇ ਦੇਵਾਂਗੇ ਆ ਲੋ ਜ਼ਿੰਮੇਵਾਰੀ ਤੁਹਾਡੀ ਮਜੀਠੇ ਹਲਕੇ ਦੀ ਤੁਹਾਨੂੰ ਹੁਣ ਮੈਥੋਂ ਨਹੀਂ ਮੰਗਣਾ ਤੇਰੇ ਹੀ ਸੈਨ ਚੱਲਣ ਲੱਗ ਜਾਣਗੇ ਲੋਕ ਲੋਕਾਂ 'ਚ ਹੀ ਰੱਬ ਵਸਦਾ ਹੈ ਲੋਕਾਂ 'ਚ ਹੀ ਪ੍ਰਮਾਤਮਾ ਵਸਦਾ ਹੈ ਤੇ ਜਦੋਂ ਲੋਕ ਹੀ ਤੁਹਾਡੇ ਨਾਲ ਨੇ ਫਿਰ ਰੱਬ ਤੁਹਾਡੇ ਨਾਲ ਸੋ ਵੀਰੋ ਵੀਰੋ ਪਹਿਲਾਂ ਜੋ ਹੋਣਾ ਸੀ ਹੋ ਗਿਆ ਅੰਗਰੇਜ਼ੀ ਦੀ ਕਹਾਵਤ ਹੈ ਇਵਨ ਗੋਡ ਕਾਂਟ ਚੇਂਜ ਪਾਸਟ ਰੱਬ ਵੀ ਬੀਤੇ ਹੋਏ ਸਮੇਂ ਨੂੰ ਬਦਲ ਨਹੀਂ ਸਕਦਾ ਪਰ ਪ੍ਰੈਜ਼ੈਂਟ ਤੇ ਫਿਊਚਰ ਆਪਾਂ ਬਦਲ ਸਕਦੇ ਆ ਸੋ ਇਸ ਕਰਕੇ ਤੁਹਾਡੇ ਮੂਰੇ ਬੇਨਤੀ ਹੈ ਐ ਨਹੀਂ ਪਿਆਰ ਆਹੀ ਪਿਆਰ ਬਣਾਈ ਰੱਖੋ ਆਹੀ ਪਿਆਰ ਮੈਂ ਕੱਲ ਗਿਆ ਅਮਿਤ ਸ਼ਾਹ ਜੀ ਕੋਲੇ ਪਹਿਲੀ ਮੰਗ ਕਿਹੜੀ ਰੱਖੀ ਕਿ ਜਿਹੜੇ ਤਾਰ ਤੋਂ ਪਾਰ ਖੇਤ ਨੇ ਨਾ 3-3 ਕਿਲੋਮੀਟਰ 4-4 ਕਿਲੋਮੀਟਰ ਤਾਰ ਆਪਣੇ ਵਾਲੇ ਪਾਸੇ ਆ ਤੇ ਜਿਹੜੇ ਤਾਰ ਤੋਂ ਪਰਲੇ ਪਾਸੇ ਖੇਤ ਰਹਿ ਗਏ ਆਪਣੇ ਉੱਥੇ ਆਈ ਕਾਰਡ ਦਿਖਾ ਕੇ ਜਾਂਦੇ ਆ ਬੀਐਸਐਫ ਤਲਾਸ਼ੀ ਲੈਂਦੀ ਆ ਅੱਧਾ ਟਾਈਮ ਬੀਐਸਐਫ ਦਾ ਤਲਾਸ਼ੀਆਂ ਚ ਨਿਕਲ ਜਾਂਦਾ ਫਿਰ ਬੀਐਸਐਫ ਦੇ ਜਵਾਨ ਟਰੈਕਟਰ ਤੇ ਬਹਿ ਕੇ ਨਾਲ ਜਾਂਦੇ ਨੇ ਉੱਚੀ ਫਸਲ ਨਹੀਂ ਬੀਜ ਸਕਦੇ ਕੋਈ ਗੰਨਾ ਨਹੀਂ ਬੀਜ ਸਕਦੇ ਸਰੋਂ ਨਹੀਂ ਬੀਜ ਸਕਦੇ ਜਿੱਥੇ ਬੰਦਾ ਲੁਕ ਜਾਂਦਾ ਹੋਵੇ ਕਿਉਂਕਿ ਬਾਰਡਰ ਹੈ ਮੈਂ ਕਿਹਾ ਜੀ ਤੁਸੀਂ ਇੰਟਰਨੈਸ਼ਨਲ ਰੂਲ ਹੈਗਾ 200 ਮੀਟਰ ਦਾ ਪਰ ਤੁਸੀਂ ਐ ਕਰੋ 300 ਹੀ ਰੱਖ ਲਓ ਦੁੱਗਣਾ ਰੱਖ ਲਓ 300 ਮੀਟਰ ਤੇ ਤਾਰ ਲੈ ਜੋ ਹਜ਼ਾਰਾਂ ਏਕੜ ਸਾਡੇ ਦੇਸ਼ ਦੀ ਜ਼ਮੀਨ ਇਧਰਲੇ ਪਾਸੇ ਆ ਜੂਗੀ ਤੇ ਘਟੋ ਘਟ ਉਹਨਾਂ ਨੂੰ ਬੀਐਸਐਫ ਨੂੰ ਵੀ ਸੁਖਾਈ ਹੋ ਜੂਗੀ ਕਿਸਾਨਾਂ ਨੂੰ ਵੀ ਸੁਖਾਈ ਹੋ ਜੂਗੀ ਆ ਕੱਲ ਮੁੱਦਾ ਠਾਇਆ ਤੇ ਮੈਨੂੰ ਗ੍ਰਹਿ ਮੰਤਰੀ ਸਾਹਿਬ ਨੇ ਕਿਹਾ ਕਿ ਇਹ ਇਹ ਗੱਲ ਤੁਹਾਡੀ ਬਿਲਕੁਲ ਜਾਇ ਜੈ ਮੈਂ ਤਿੰਨ ਚਾਰ ਵਾਰੀ ਮੁੱਦਾ ਠਾਇਆ ਮੈਂ ਕਿਹਾ ਜੀ ਕਰਕੇ ਦੇਖ ਲਓ ਨਾਲੇ ਬੀਐਸਐਫ ਵੀ ਨੇੜੇ ਚਲੀ ਜਾਊਗੀ ਨਾ ਉਹਨਾਂ ਦੀਆਂ ਜਿਹੜੀਆਂ ਦੂਰਬੀਨਾਂ ਨੇ ਉਹਨਾਂ ਦੀ ਹੋਰ ਰੇਂਜ ਵੱਧ ਜਾਊਗੀ ਅੱਗੇ ਤੱਕ ਉਹਨਾਂ ਦੇ ਡੀਪ ਉਹਨਾਂ ਦੇ ਪਰਲੇ ਪਾਸੇ ਤੱਕ ਦੇਖ ਸਕਣਗੇ ਸੋ ਇਸ ਕਰਕੇ ਵੀਰੋ ਆ ਮੁੱਦਾ ਕੱਲ ਪਹਿਲਾ ਚੱਕਿਆ ਨਾ ਫਿਰ ਮੈਂ ਕਿਹਾ ਮੈਂ ਕਿਹਾ ਜੀ ਕਣਕ ਕਣਕ ਤਾਂ ਤਾਂ ਸਟੋਰ ਕਰਾਂਗੇ ਜੇ ਪਹਿਲਾਂ ਚੌਲ ਖਾਲੀ ਕਰੋਗੇ ਚੌਲ ਚੱਕੋ ਜੀ ਕਣਕ ਵੀ ਦੇਵਾਂਗੇ ਹੜ ਆਏ ਮੈਂ ਕਹਾਂ ਜੀ ਕੋਈ ਸੂਬਾ ਗ੍ਰਹਿ ਮੰਤਰੀ ਸਾਹਿਬ ਕੋਈ ਸੂਬੇ ਹੋਰ ਚ ਆਇਆ ਹੁੰਦਾ ਇੰਨਾ ਹੜ 10 ਸਾਲ ਨਹੀਂ ਉੱਠ ਸਕਦਾ ਸੀ ਇਹ ਕੱਲੇ ਪੰਜਾਬੀ ਹੋਈ ਨੇ ਜਿਹੜੇ ਟਰਾਲੀਆਂ ਲੈ ਕੇ ਮੱਛਰਦਾਨੀਆਂ ਦੀਆਂ ਜਿਹੜੇ ਟਰਾਲੀਆਂ ਲੈ ਕੇ ਭਰ ਕੇ ਰਜਾਈਆਂ ਦੀਆਂ ਬਿਸਤਰਿਆਂ ਦੀਆਂ ਰਾਸ਼ਨ ਦੀਆਂ ਤੁਰ ਪੈਂਦੇ ਨੇ ਅਸੀਂ ਘੰਟਿਆਂ 'ਚ ਖੜੇ ਹੋਗੇ ਦੁਬਾਰੇ ਦੱਸੋ ਕਿੰਨੀ ਕਣਕ ਚਾਹੀਦੀ ਐ ਅਸੀਂ ਦੇਵਾਂਗੇ ਤੁਹਾਨੂੰ ਸਾਡੀਆਂ ਤਾਂ ਜ਼ਮੀਨਾਂ ਵੀ ਰੁੜ ਗਈਆਂ ਦਰਿਆਵਾਂ ਚ ਜ਼ਮੀਨਾਂ ਰੁੜ ਗਈਆਂ ਕੋਈ ਗੱਲ ਨਹੀਂ ਅਸੀਂ ਫੇਰ ਬਣਾ ਲਾਂਗੇ ਜ਼ਮੀਨਾਂ ਅਸੀਂ ਫੇਰ ਠੀਕ ਕਰ ਲਾਂਗੇ ਅਸੀਂ ਜਿਸ ਜੀ ਦਾ ਜੀ ਦਾ ਖੇਤ ਉਹਦੀ ਰੇਤ ਸਕੀਮ ਚ ਲਾਤੀ ਚੱਕ ਲੋ ਆਦਾ ਰੇਤਾ ਉਹ ਵੇਚ ਦਿਓ ਕੋਈ ਗੱਲ ਨਹੀਂ ਜੇ ਪਰਮਾਤਮਾ ਨੇ ਇਧਰਲੇ ਪਾਸਿਓਂ ਮਾਰ ਪਾਈ ਐ ਇਧਰਲੇ ਪਾਸਿਓਂ ਕਮਾ ਲਓ 10-10 ਹਜ਼ਾਰ ਦੀ ਟਰਾਲੀ ਵਿਕੀ ਐ ਜੀ ਰੇਤੇ ਦੀ ਕਰੋ ਕਰੋ ਕੰਮ ਹਾਈ ਕੋਰਟ ਨੇ ਮਾਣ ਜੋ ਹਾਈ ਕੋਰਟ ਨੇ ਸਾਨੂੰ ਲਾਅ ਕਰਤਾ ਕਿ ਡੀਸਿਲਟਿੰਗ ਕਰ ਲੋ ਰੇਤਾ ਚਕਾ ਦਿਓ ਗਾਦ ਕੱਢ ਦਿਓ ਸੁਬਿਰ ਗਾਦ ਏ ਕਿਸੇ ਨੂੰ ਪਤਾ ਹੋਊਗਾ ਇਹ ਸਾਰੇ ਉਹ 1 12 5 48 ਕਹੀ ਜਾਂਦਾ ਪਹਾੜੇ ਹੀ ਬਦਲ ਕੇ ਰੱਖਤੇ ਦੱਸੋ ਆ ਠੰਡ ਪੈਂਦੀ ਐ ਅਸੀਂ ਸਕੂਲ ਬੰਦ ਕਰਤੇ ਸੀਗੇ 14 ਤਰੀਕ ਤੱਕ ਸਕੂਲ ਬੰਦ ਠੰਡ ਫੇਰ ਪੈਂਦੀ ਸੀ ਅਸੀਂ ਕਹਿਆ ਯਾਰ ਹੁਣ ਹਫਤਾ ਹੋਰ ਵਧਾ ਸਕਦੇ ਆ ਵੈਸੇ ਠੰਡ ਪੈਂਦੀ ਐ ਪਰ ਵਿੱਚੋਂ ਆ 12 5 48 ਆ ਗਿਆ ਤੋ ਮੈਨੂੰ ਮਾਪਿਆਂ ਦੇ ਫੋਨ ਆਉਣ ਲੱਗੇ ਕਹਿੰਦੇ ਸਕੂਲ ਉਦੋਂ ਖੋਲੋਂਗੇ ਜਦੋਂ 12 ਪਾਂ 36 ਹੋ ਗਿਆ ਕਹਿੰਦੇ ਪਿੱਛੇ ਨੂੰ ਚੱਲੇ ਹੋਏ ਆ ਜੀ ਸਕੂਲ ਖੋਲ ਦੋ ਜਵਾ ਮੈਂ ਖਾ ਜਲ ਜਵਾਕਾਂ ਨੂੰ ਪੜ ਲੈਣ ਦੋ ਯਾਰ ਖੋਲ ਦੋ ਯਾਰ ਆ ਤਾਂ ਹਾਲਾਤ ਨੇ ਕਾਂਗਰਸ ਦੇ ਹਾਲਾਤ ਦੇਖ ਲਓ ਜੇ ਜੇ ਕਦੇ ਜ਼ਿੰਦਗੀ ਚ ਬਸ ਤਾਂ ਆਉਂਦੀਆਂ ਨਹੀਂ ਇੱਥੋਂ ਪੰਜਾਬ ਚੋ ਜੇ ਜ਼ਿੰਦਗੀ ਚ ਕਦੇ 60 ਸੀਟਾਂ ਆ ਗਈਆਂ ਇਹ 48 ਗਿਣਨਗੇ ਗਿਣਤੀ ਵੀ ਨਹੀਂ ਆਉਂਦੀ ਮੈਂ ਤਾਂ ਕਿਹਾ ਸੀ ਮੇਰੇ 32 ਦੰਦ ਨੇ ਮੈਂ ਕਿਹਾ ਸੀ ਮੈਂ ਕਿਹਾ 2025 ਦੇ ਅਖੀਰ ਜੇ ਚ 26 ਦੇ ਸ਼ੁਰੂ ਜੇ ਚ ਇਹ ਕਮਲੇ ਹੋ ਜਾਣਗੇ ਸਰਕਾਰੀ ਪਾਗਲਖਾਨੇ ਖੋਲਨੇ ਪੈਣਗੇ ਇਹ ਨਵਾਂ ਖਰਚ ਸ਼ੁਰੂ ਕਰਾਉਣਗੇ ਇਹ ਹੋਰ ਕੋਈ ਕੋਈ ਗੱਲ ਨਹੀਂ ਉਹੀ ਗੱਲ ਹੋਈ ਪਈ ਆ ਮੈਨੂੰ ਲੋਕਾਂ ਦੇ ਫੋਨ ਆਈ ਜਾਂਦੇ ਆ ਕਹਿੰਦੇ ਭਾਈ 4-5 ਤਾਂ ਮਰੀਜ਼ ਹੀ ਤਿਆਰ ਨੇ ਹਜੇ ਪਾਗਲਖਾਨਾ ਇੱਕ ਵੀ ਨਹੀਂ ਬਣਾਇਆ ਆਪਾਂ ਨੇ ਮੈਂ ਕਿਹਾ ਯਾਰ ਹੁਣ ਕੀ ਕਰੀਏ ਸਮਝਾ ਲੈਣੇ ਆ ਪਹਿਲਾਂ ਸਮਝਾ ਹੀ ਲੈਣੇ ਆ ਅਸਲ ਚ ਕੀ ਆ ਨਾ ਇਹ ਇਹ ਆਪਣੇ ਤੇ ਰਾਜ ਕਰਦੇ ਰਹੇ ਦੇਖੋ ਜਿਨ੍ਹਾਂ ਨੂੰ ਕੱਖ ਨਹੀਂ ਪਤਾ ਕੱਖ ਨਹੀਂ ਪਤਾ ਕੋਈ ਕਦੇ ਕਿਤਾਬ ਨਹੀਂ ਪੜੀ ਸ਼ਾ ਮੁਹੰਮਦ ਦਾ ਪਿੰਡ ਹਾਸ਼ਮ ਸ਼ਾਹ ਦਾ ਪਿੰਡ ਪੁੱਛ ਲੋ ਹਾਸ਼ਮ ਸ਼ਾਹ ਨੇ ਸੱਸੀ ਲਿਖੀ ਸੀ ਜਗਦੇਵ ਕਲਾ ਪਿੰਡ ਆ ਉਹ ਸ਼ਾ ਮੁਹੰਮਦ ਦੇ ਪਿੰਡ ਵਾਲੇ ਬੈਠੇ ਨੇ ਸ਼ਾ ਮੁਹੰਮਦ ਦਾ ਇੱਕ ਸਰਕਾਰਵਾਜੋਂ ਫੋਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਜੀ ਕਾ ਵੱਡੇ ਰਾਈਟਰ ਹੋਏ ਨੇ ਇੱਥੋਂ ਜੰਮੇ ਹੋਏ